ਕੈਨੇਡਾ ਨੇ ਆਪਣਾ ਨਵੀਨਤਮ ਐਕਸਪ੍ਰੈਸ ਐਂਟਰੀ ਡਰਾਅ 4 ਸਤੰਬਰ 2025 ਨੂੰ ਕੱਢਿਆ ਹੈ, ਜਿਹਦੇ ਵਿੱਚ 4500 ਲੋਕਾਂ ਨੂੰ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਗਿਆ ਹੈ, ਜੋ ਫ੍ਰੈਂਚ ਭਾਸ਼ਾ ਦੇ ਵਿੱਚ ਮੁਹਾਰਤ ਰੱਖਦੇ ਨੇ। 4 ਸਤੰਬਰ 2025 ਨੂੰ ਆਯੋਜਿਤ ਕੀਤਾ ਗਿਆ ਨਵੀਨਤਮ Canadian PR entry draw Express Entry system ਦੀ ਫ੍ਰੈਂਚ ਭਾਸ਼ਾ ਬੋਲਣ ਵਾਲਿਆਂ ਦੇ ਲਈ ਸ਼੍ਰੇਣੀ ਦੇ ਲਈ ਸੀ। ਚੁਣੇ ਹੋਏ ਵਿਦੇਸ਼ੀ ਜੋ ਫ੍ਰੈਂਚ ਦੇ ਵਿੱਚ ਮੁਹਾਰਤ ਰੱਖਦੇ ਨੇ, ਹੁਣ ਕੈਨੇਡਾ ਵਿੱਚ ਸਥਾਈ ਨਿਵਾਸ ਦੇ ਲਈ ਅਰਜ਼ੀ ਦੇ ਸਕਦੇ ਨੇ। ਰਾਊਂਡ ਦੀ ਮਿਤੀ ਅਤੇ ਸਮਾਂ 4 ਸਤੰਬਰ 2025 ਨੂੰ ਟਾਈਮ ਦੇ ਮੁਤਾਬਕ ਸੀ ਅਤੇ ਟਾਈ ਬ੍ਰੇਕਿੰਗ ਨਿਯਮ ਦੀ ਮਿਤੀ 16 ਜੂਨ 2025 ਨੂੰ 7:21 UTC ਸੀ। ਸਭ ਤੋਂ ਘੱਟ ਦਰਜੇ ਵਾਲੇ ਸੱਦੇ ਗਏ ਉਮੀਦਵਾਰ ਦਾ CRS score 446 ਸੀ। ਜੇਕਰ ਇੱਕ ਤੋਂ ਵੱਧ ਉਮੀਦਵਾਰਾਂ ਦਾ ਸਭ ਤੋਂ ਘੱਟ ਸਕੋਰ ਹੈ, ਤਾਂ ਕੱਟ ਆਫ ਉਸ ਮਿਤੀ ਅਤੇ ਸਮੇਂ ਦੇ ਆਧਾਰ ਤੋਂ ਹੁੰਦਾ ਹੈ ਜਦੋਂ ਉਹਨਾਂ ਨੇ ਆਪਣੇ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਜਮ੍ਹਾਂ ਕੀਤੇ ਸੀ। ਪਿਛਲੀ ਫ੍ਰੈਂਚ ਭਾਸ਼ਾ ਮੁਹਾਰਤ ਪ੍ਰੀਖਿਆ 8 ਅਗਸਤ 2025 ਨੂੰ ਲਈ ਗਈ ਸੀ, ਜਦੋਂ 2500 ਵਿਦੇਸ਼ੀਆਂ ਨੂੰ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਗਿਆ ਸੀ ਅਤੇ ਸਭ ਤੋਂ ਘੱਟ ਦਰਜੇ ਵਾਲੇ ਉਮੀਦਵਾਰ ਦਾ CRS score 481 ਰੱਖਿਆ ਗਿਆ ਸੀ। ਕੰਪਰੈਂਸਿਵ ਰੈਂਕਿੰਗ ਸਿਸਟਮ ਇੱਕ ਅੰਕ ਆਧਾਰਿਤ ਸਿਸਟਮ ਹੈ, ਜਿਹਦੀ ਵਰਤੋਂ ਅਸੀਂ ਤੁਹਾਡੀ ਪ੍ਰੋਫਾਈਲ ਦਾ ਮੁਲਾਂਕਣ ਕਰਨ ਅਤੇ ਸਕੋਰ ਕਰਨ ਅਤੇ ਇਸ ਨੂੰ ਐਕਸਪ੍ਰੈਸ ਐਂਟਰੀ ਪੂਲ ਦੇ ਵਿੱਚ ਦਰਜਾ ਦੇਣ ਦੇ ਲਈ ਕਰਦੇ ਹਾਂ। ਇਹਦੀ ਵਰਤੋਂ ਤੁਹਾਡੇ ਹੁਨਰ, ਸਿੱਖਿਆ, ਭਾਸ਼ਾ ਯੋਗਤਾ, ਕੰਮ ਦੇ ਤਜਰਬੇ ਅਤੇ ਹੋਰ ਕਾਰਕਾਂ ਦਾ ਮੁਲਾਂਕਣ ਕਰਨ ਦੇ ਲਈ ਕੀਤੀ ਜਾਂਦੀ ਹੈ। ਅਰਜ਼ੀ ਦੇਣ ਦੇ ਲਈ ਸੱਦਾ ਪ੍ਰਾਪਤ ਕਰਨ ਦੇ ਲਈ ਤੁਹਾਡਾ CRS score ਤੁਹਾਡੇ ਸੱਦੇ ਦੇ ਦੌਰ ਦੇ ਘੱਟੋ-ਘੱਟ ਅੰਕ ਸਕੋਰ ਤੋਂ ਉੱਤੇ ਹੋਣਾ ਚਾਹੀਦਾ ਹੈ। ਇਹ ਕੱਟ ਆਫ ਸਕੋਰ ਹਰ ਦੌਰ ਦੇ ਵਿੱਚ ਵੱਖ-ਵੱਖ ਹੋ ਸਕਦੇ ਨੇ। ਤੁਹਾਨੂੰ ਇੱਕ ਅਧਿਕਾਰਤ ਭਾਸ਼ਾ ਟੈਸਟ ਪਾਸ ਕਰਕੇ, ਆਪਣੇ ਪ੍ਰੋਗਰਾਮ ਦੇ ਲਈ ਲੋੜੀਂਦੇ ਘੱਟੋ-ਘੱਟ ਅੰਕ ਪ੍ਰਾਪਤ ਕਰਕੇ ਅਤੇ ਐਕਸਪ੍ਰੈਸ ਐਂਟਰੀ ਦੇ ਲਈ ਯੋਗ ਹੋਣ ਦੇ ਲਈ ਆਪਣੇ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਦੇ ਵਿੱਚ ਨਤੀਜੇ ਦਰਜ ਕਰਕੇ ਆਪਣੇ ਅੰਗਰੇਜ਼ੀ ਜਾਂ ਫ੍ਰੈਂਚ ਭਾਸ਼ਾ ਦੇ ਹੁਨਰਾਂ ਨੂੰ ਸਥਾਪਿਤ ਕਰਨਾ ਚਾਹੀਦਾ ਹੈ। ਤੁਹਾਡੇ ਮੁਹਾਰਤ ਦੇ ਪੱਧਰਾਂ ਦਾ ਮੁਲਾਂਕਣ IRCC ਦੁਆਰਾ ਫ੍ਰੈਂਚ ਲਈ NCLC ਅਤੇ ਅੰਗਰੇਜ਼ੀ ਦੇ ਲਈ ਕੈਨੇਡੀਅਨ ਭਾਸ਼ਾ ਬੈਂਚਮਾਰਕ CLB ਦੀ ਵਰਤੋਂ ਕਰਕੇ ਕੀਤਾ ਜਾਂਦਾ ਹੈ। ਕੈਨੇਡਾ ਨੇ ਆਪਣਾ ਨਵੀਨਤਮ ਐਕਸਪ੍ਰੈਸ ਐਂਟਰੀ ਡਰਾਅ 4 ਸਤੰਬਰ 2025 ਨੂੰ ਕੱਢਿਆ ਹੈ, ਜਿਹਦੇ ਵਿੱਚ 4500 ਲੋਕਾਂ ਨੂੰ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਗਿਆ ਹੈ, ਜੋ ਫ੍ਰੈਂਚ ਭਾਸ਼ਾ ਦੇ ਵਿੱਚ ਮੁਹਾਰਤ ਰੱਖਦੇ ਨੇ। 4 ਸਤੰਬਰ 2025 ਨੂੰ ਆਯੋਜਿਤ ਕੀਤਾ ਗਿਆ ਨਵੀਨਤਮ Canadian PR entry draw Express Entry system ਦੀ ਫ੍ਰੈਂਚ ਭਾਸ਼ਾ ਬੋਲਣ ਵਾਲਿਆਂ ਦੇ ਲਈ ਸ਼੍ਰੇਣੀ ਦੇ ਲਈ ਸੀ। ਚੁਣੇ ਹੋਏ ਵਿਦੇਸ਼ੀ ਜੋ ਫ੍ਰੈਂਚ ਦੇ ਵਿੱਚ ਮੁਹਾਰਤ ਰੱਖਦੇ ਨੇ, ਹੁਣ ਕੈਨੇਡਾ ਵਿੱਚ ਸਥਾਈ ਨਿਵਾਸ ਦੇ ਲਈ ਅਰਜ਼ੀ ਦੇ ਸਕਦੇ ਨੇ। ਰਾਊਂਡ ਦੀ ਮਿਤੀ ਅਤੇ ਸਮਾਂ 4 ਸਤੰਬਰ 2025 ਨੂੰ ਟਾਈਮ ਦੇ ਮੁਤਾਬਕ ਸੀ ਅਤੇ ਟਾਈ ਬ੍ਰੇਕਿੰਗ ਨਿਯਮ ਦੀ ਮਿਤੀ 16 ਜੂਨ 2025 ਨੂੰ 7:21 UTC ਸੀ। ਸਭ ਤੋਂ ਘੱਟ ਦਰਜੇ ਵਾਲੇ ਸੱਦੇ ਗਏ ਉਮੀਦਵਾਰ ਦਾ CRS score 446 ਸੀ। ਜੇਕਰ ਇੱਕ ਤੋਂ ਵੱਧ ਉਮੀਦਵਾਰਾਂ ਦਾ ਸਭ ਤੋਂ ਘੱਟ ਸਕੋਰ ਹੈ, ਤਾਂ ਕੱਟ ਆਫ ਉਸ ਮਿਤੀ ਅਤੇ ਸਮੇਂ ਦੇ ਆਧਾਰ ਤੋਂ ਹੁੰਦਾ ਹੈ ਜਦੋਂ ਉਹਨਾਂ ਨੇ ਆਪਣੇ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਜਮ੍ਹਾਂ ਕੀਤੇ ਸੀ।
ਪਿਛਲੀ ਫ੍ਰੈਂਚ ਭਾਸ਼ਾ ਮੁਹਾਰਤ ਪ੍ਰੀਖਿਆ 8 ਅਗਸਤ 2025 ਨੂੰ ਲਈ ਗਈ ਸੀ, ਜਦੋਂ 2500 ਵਿਦੇਸ਼ੀਆਂ ਨੂੰ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਗਿਆ ਸੀ ਅਤੇ ਸਭ ਤੋਂ ਘੱਟ ਦਰਜੇ ਵਾਲੇ ਉਮੀਦਵਾਰ ਦਾ CRS score 481 ਰੱਖਿਆ ਗਿਆ ਸੀ। ਕੰਪਰੈਂਸਿਵ ਰੈਂਕਿੰਗ ਸਿਸਟਮ ਇੱਕ ਅੰਕ ਆਧਾਰਿਤ ਸਿਸਟਮ ਹੈ, ਜਿਹਦੀ ਵਰਤੋਂ ਅਸੀਂ ਤੁਹਾਡੀ ਪ੍ਰੋਫਾਈਲ ਦਾ ਮੁਲਾਂਕਣ ਕਰਨ ਅਤੇ ਸਕੋਰ ਕਰਨ ਅਤੇ ਇਸ ਨੂੰ ਐਕਸਪ੍ਰੈਸ ਐਂਟਰੀ ਪੂਲ ਦੇ ਵਿੱਚ ਦਰਜਾ ਦੇਣ ਦੇ ਲਈ ਕਰਦੇ ਹਾਂ। ਇਹਦੀ ਵਰਤੋਂ ਤੁਹਾਡੇ ਹੁਨਰ, ਸਿੱਖਿਆ, ਭਾਸ਼ਾ ਯੋਗਤਾ, ਕੰਮ ਦੇ ਤਜਰਬੇ ਅਤੇ ਹੋਰ ਕਾਰਕਾਂ ਦਾ ਮੁਲਾਂਕਣ ਕਰਨ ਦੇ ਲਈ ਕੀਤੀ ਜਾਂਦੀ ਹੈ। ਅਰਜ਼ੀ ਦੇਣ ਦੇ ਲਈ ਸੱਦਾ ਪ੍ਰਾਪਤ ਕਰਨ ਦੇ ਲਈ ਤੁਹਾਡਾ CRS score ਤੁਹਾਡੇ ਸੱਦੇ ਦੇ ਦੌਰ ਦੇ ਘੱਟੋ-ਘੱਟ ਅੰਕ ਸਕੋਰ ਤੋਂ ਉੱਤੇ ਹੋਣਾ ਚਾਹੀਦਾ ਹੈ। ਇਹ ਕੱਟ ਆਫ ਸਕੋਰ ਹਰ ਦੌਰ ਦੇ ਵਿੱਚ ਵੱਖ-ਵੱਖ ਹੋ ਸਕਦੇ ਨੇ। ਤੁਹਾਨੂੰ ਇੱਕ ਅਧਿਕਾਰਤ ਭਾਸ਼ਾ ਟੈਸਟ ਪਾਸ ਕਰਕੇ, ਆਪਣੇ ਪ੍ਰੋਗਰਾਮ ਦੇ ਲਈ ਲੋੜੀਂਦੇ ਘੱਟੋ-ਘੱਟ ਅੰਕ ਪ੍ਰਾਪਤ ਕਰਕੇ ਅਤੇ ਐਕਸਪ੍ਰੈਸ ਐਂਟਰੀ ਦੇ ਲਈ ਯੋਗ ਹੋਣ ਦੇ ਲਈ ਆਪਣੇ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਦੇ ਵਿੱਚ ਨਤੀਜੇ ਦਰਜ ਕਰਕੇ ਆਪਣੇ ਅੰਗਰੇਜ਼ੀ ਜਾਂ ਫ੍ਰੈਂਚ ਭਾਸ਼ਾ ਦੇ ਹੁਨਰਾਂ ਨੂੰ ਸਥਾਪਿਤ ਕਰਨਾ ਚਾਹੀਦਾ ਹੈ। ਤੁਹਾਡੇ ਮੁਹਾਰਤ ਦੇ ਪੱਧਰਾਂ ਦਾ ਮੁਲਾਂਕਣ IRCC ਦੁਆਰਾ ਫ੍ਰੈਂਚ ਲਈ NCLC ਅਤੇ ਅੰਗਰੇਜ਼ੀ ਦੇ ਲਈ ਕੈਨੇਡੀਅਨ ਭਾਸ਼ਾ ਬੈਂਚਮਾਰਕ CLB ਦੀ ਵਰਤੋਂ ਕਰਕੇ ਕੀਤਾ ਜਾਂਦਾ ਹੈ। ਕੈਨੇਡਾ ਨੇ ਆਪਣਾ ਨਵੀਨਤਮ ਐਕਸਪ੍ਰੈਸ ਐਂਟਰੀ ਡਰਾਅ 4 ਸਤੰਬਰ 2025 ਨੂੰ ਕੱਢਿਆ ਹੈ, ਜਿਹਦੇ ਵਿੱਚ 4500 ਲੋਕਾਂ ਨੂੰ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਗਿਆ ਹੈ, ਜੋ ਫ੍ਰੈਂਚ ਭਾਸ਼ਾ ਦੇ ਵਿੱਚ ਮੁਹਾਰਤ ਰੱਖਦੇ ਨੇ। 4 ਸਤੰਬਰ 2025 ਨੂੰ ਆਯੋਜਿਤ ਕੀਤਾ ਗਿਆ ਨਵੀਨਤਮ Canadian PR entry draw Express Entry system ਦੀ ਫ੍ਰੈਂਚ ਭਾਸ਼ਾ ਬੋਲਣ ਵਾਲਿਆਂ ਦੇ ਲਈ ਸ਼੍ਰੇਣੀ ਦੇ ਲਈ ਸੀ। ਚੁਣੇ ਹੋਏ ਵਿਦੇਸ਼ੀ ਜੋ ਫ੍ਰੈਂਚ ਦੇ ਵਿੱਚ ਮੁਹਾਰਤ ਰੱਖਦੇ ਨੇ, ਹੁਣ ਕੈਨੇਡਾ ਵਿੱਚ ਸਥਾਈ ਨਿਵਾਸ ਦੇ ਲਈ ਅਰਜ਼ੀ ਦੇ ਸਕਦੇ ਨੇ। ਰਾਊਂਡ ਦੀ ਮਿਤੀ ਅਤੇ ਸਮਾਂ 4 ਸਤੰਬਰ 2025 ਨੂੰ ਟਾਈਮ ਦੇ ਮੁਤਾਬਕ ਸੀ ਅਤੇ ਟਾਈ ਬ੍ਰੇਕਿੰਗ ਨਿਯਮ ਦੀ ਮਿਤੀ 16 ਜੂਨ 2025 ਨੂੰ 7:21 UTC ਸੀ। ਸਭ ਤੋਂ ਘੱਟ ਦਰਜੇ ਵਾਲੇ ਸੱਦੇ ਗਏ ਉਮੀਦਵਾਰ ਦਾ CRS score 446 ਸੀ। ਜੇਕਰ ਇੱਕ ਤੋਂ ਵੱਧ ਉਮੀਦਵਾਰਾਂ ਦਾ ਸਭ ਤੋਂ ਘੱਟ ਸਕੋਰ ਹੈ, ਤਾਂ ਕੱਟ ਆਫ ਉਸ ਮਿਤੀ ਅਤੇ ਸਮੇਂ ਦੇ ਆਧਾਰ ਤੋਂ ਹੁੰਦਾ ਹੈ ਜਦੋਂ ਉਹਨਾਂ ਨੇ ਆਪਣੇ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਜਮ੍ਹਾਂ ਕੀਤੇ ਸੀ। ਪਿਛਲੀ ਫ੍ਰੈਂਚ ਭਾਸ਼ਾ ਮੁਹਾਰਤ ਪ੍ਰੀਖਿਆ 8 ਅਗਸਤ 2025 ਨੂੰ ਲਈ ਗਈ ਸੀ, ਜਦੋਂ 2500 ਵਿਦੇਸ਼ੀਆਂ ਨੂੰ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਗਿਆ ਸੀ ਅਤੇ ਸਭ ਤੋਂ ਘੱਟ ਦਰਜੇ ਵਾਲੇ ਉਮੀਦਵਾਰ ਦਾ CRS score 481 ਰੱਖਿਆ ਗਿਆ ਸੀ। ਕੰਪਰੈਂਸਿਵ ਰੈਂਕਿੰਗ ਸਿਸਟਮ ਇੱਕ ਅੰਕ ਆਧਾਰਿਤ ਸਿਸਟਮ ਹੈ, ਜਿਹਦੀ ਵਰਤੋਂ ਅਸੀਂ ਤੁਹਾਡੀ ਪ੍ਰੋਫਾਈਲ ਦਾ ਮੁਲਾਂਕਣ ਕਰਨ ਅਤੇ ਸਕੋਰ ਕਰਨ ਅਤੇ ਇਸ ਨੂੰ ਐਕਸਪ੍ਰੈਸ ਐਂਟਰੀ ਪੂਲ ਦੇ ਵਿੱਚ ਦਰਜਾ ਦੇਣ ਦੇ ਲਈ ਕਰਦੇ ਹਾਂ। ਇਹਦੀ ਵਰਤੋਂ ਤੁਹਾਡੇ ਹੁਨਰ, ਸਿੱਖਿਆ, ਭਾਸ਼ਾ ਯੋਗਤਾ, ਕੰਮ ਦੇ ਤਜਰਬੇ ਅਤੇ ਹੋਰ ਕਾਰਕਾਂ ਦਾ ਮੁਲਾਂਕਣ ਕਰਨ ਦੇ ਲਈ ਕੀਤੀ ਜਾਂਦੀ ਹੈ। ਅਰਜ਼ੀ ਦੇਣ ਦੇ ਲਈ ਸੱਦਾ ਪ੍ਰਾਪਤ ਕਰਨ ਦੇ ਲਈ ਤੁਹਾਡਾ CRS score ਤੁਹਾਡੇ ਸੱਦੇ ਦੇ ਦੌਰ ਦੇ ਘੱਟੋ-ਘੱਟ ਅੰਕ ਸਕੋਰ ਤੋਂ ਉੱਤੇ ਹੋਣਾ ਚਾਹੀਦਾ ਹੈ। ਇਹ ਕੱਟ ਆਫ ਸਕੋਰ ਹਰ ਦੌਰ ਦੇ ਵਿੱਚ ਵੱਖ-ਵੱਖ ਹੋ ਸਕਦੇ ਨੇ। ਤੁਹਾਨੂੰ ਇੱਕ ਅਧਿਕਾਰਤ ਭਾਸ਼ਾ ਟੈਸਟ ਪਾਸ ਕਰਕੇ, ਆਪਣੇ ਪ੍ਰੋਗਰਾਮ ਦੇ ਲਈ ਲੋੜੀਂਦੇ ਘੱਟੋ-ਘੱਟ ਅੰਕ ਪ੍ਰਾਪਤ ਕਰਕੇ ਅਤੇ ਐਕਸਪ੍ਰੈਸ ਐਂਟਰੀ ਦੇ ਲਈ ਯੋਗ ਹੋਣ ਦੇ ਲਈ ਆਪਣੇ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਦੇ ਵਿੱਚ ਨਤੀਜੇ ਦਰਜ ਕਰਕੇ ਆਪਣੇ ਅੰਗਰੇਜ਼ੀ ਜਾਂ ਫ੍ਰੈਂਚ ਭਾਸ਼ਾ ਦੇ ਹੁਨਰਾਂ ਨੂੰ ਸਥਾਪਿਤ ਕਰਨਾ ਚਾਹੀਦਾ ਹੈ।
ਤੁਹਾਡੇ ਮੁਹਾਰਤ ਦੇ ਪੱਧਰਾਂ ਦਾ ਮੁਲਾਂਕਣ IRCC ਦੁਆਰਾ ਫ੍ਰੈਂਚ ਲਈ NCLC ਅਤੇ ਅੰਗਰੇਜ਼ੀ ਦੇ ਲਈ ਕੈਨੇਡੀਅਨ ਭਾਸ਼ਾ ਬੈਂਚਮਾਰਕ CLB ਦੀ ਵਰਤੋਂ ਕਰਕੇ ਕੀਤਾ ਜਾਂਦਾ ਹੈ। ਕੈਨੇਡਾ ਨੇ ਆਪਣਾ ਨਵੀਨਤਮ ਐਕਸਪ੍ਰੈਸ ਐਂਟਰੀ ਡਰਾਅ 4 ਸਤੰਬਰ 2025 ਨੂੰ ਕੱਢਿਆ ਹੈ, ਜਿਹਦੇ ਵਿੱਚ 4500 ਲੋਕਾਂ ਨੂੰ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਗਿਆ ਹੈ, ਜੋ ਫ੍ਰੈਂਚ ਭਾਸ਼ਾ ਦੇ ਵਿੱਚ ਮੁਹਾਰਤ ਰੱਖਦੇ ਨੇ। 4 ਸਤੰਬਰ 2025 ਨੂੰ ਆਯੋਜਿਤ ਕੀਤਾ ਗਿਆ ਨਵੀਨਤਮ Canadian PR entry draw Express Entry system ਦੀ ਫ੍ਰੈਂਚ ਭਾਸ਼ਾ ਬੋਲਣ ਵਾਲਿਆਂ ਦੇ ਲਈ ਸ਼੍ਰੇਣੀ ਦੇ ਲਈ ਸੀ। ਚੁਣੇ ਹੋਏ ਵਿਦੇਸ਼ੀ ਜੋ ਫ੍ਰੈਂਚ ਦੇ ਵਿੱਚ ਮੁਹਾਰਤ ਰੱਖਦੇ ਨੇ, ਹੁਣ ਕੈਨੇਡਾ ਵਿੱਚ ਸਥਾਈ ਨਿਵਾਸ ਦੇ ਲਈ ਅਰਜ਼ੀ ਦੇ ਸਕਦੇ ਨੇ। ਰਾਊਂਡ ਦੀ ਮਿਤੀ ਅਤੇ ਸਮਾਂ 4 ਸਤੰਬਰ 2025 ਨੂੰ ਟਾਈਮ ਦੇ ਮੁਤਾਬਕ ਸੀ ਅਤੇ ਟਾਈ ਬ੍ਰੇਕਿੰਗ ਨਿਯਮ ਦੀ ਮਿਤੀ 16 ਜੂਨ 2025 ਨੂੰ 7:21 UTC ਸੀ। ਸਭ ਤੋਂ ਘੱਟ ਦਰਜੇ ਵਾਲੇ ਸੱਦੇ ਗਏ ਉਮੀਦਵਾਰ ਦਾ CRS score 446 ਸੀ। ਜੇਕਰ ਇੱਕ ਤੋਂ ਵੱਧ ਉਮੀਦਵਾਰਾਂ ਦਾ ਸਭ ਤੋਂ ਘੱਟ ਸਕੋਰ ਹੈ, ਤਾਂ ਕੱਟ ਆਫ ਉਸ ਮਿਤੀ ਅਤੇ ਸਮੇਂ ਦੇ ਆਧਾਰ ਤੋਂ ਹੁੰਦਾ ਹੈ ਜਦੋਂ ਉਹਨਾਂ ਨੇ ਆਪਣੇ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਜਮ੍ਹਾਂ ਕੀਤੇ ਸੀ। ਪਿਛਲੀ ਫ੍ਰੈਂਚ ਭਾਸ਼ਾ ਮੁਹਾਰਤ ਪ੍ਰੀਖਿਆ 8 ਅਗਸਤ 2025 ਨੂੰ ਲਈ ਗਈ ਸੀ, ਜਦੋਂ 2500 ਵਿਦੇਸ਼ੀਆਂ ਨੂੰ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਗਿਆ ਸੀ ਅਤੇ ਸਭ ਤੋਂ ਘੱਟ ਦਰਜੇ ਵਾਲੇ ਉਮੀਦਵਾਰ ਦਾ CRS score 481 ਰੱਖਿਆ ਗਿਆ ਸੀ। ਕੰਪਰੈਂਸਿਵ ਰੈਂਕਿੰਗ ਸਿਸਟਮ ਇੱਕ ਅੰਕ ਆਧਾਰਿਤ ਸਿਸਟਮ ਹੈ, ਜਿਹਦੀ ਵਰਤੋਂ ਅਸੀਂ ਤੁਹਾਡੀ ਪ੍ਰੋਫਾਈਲ ਦਾ ਮੁਲਾਂਕਣ ਕਰਨ ਅਤੇ ਸਕੋਰ ਕਰਨ ਅਤੇ ਇਸ ਨੂੰ ਐਕਸਪ੍ਰੈਸ ਐਂਟਰੀ ਪੂਲ ਦੇ ਵਿੱਚ ਦਰਜਾ ਦੇਣ ਦੇ ਲਈ ਕਰਦੇ ਹਾਂ। ਇਹਦੀ ਵਰਤੋਂ ਤੁਹਾਡੇ ਹੁਨਰ, ਸਿੱਖਿਆ, ਭਾਸ਼ਾ ਯੋਗਤਾ, ਕੰਮ ਦੇ ਤਜਰਬੇ ਅਤੇ ਹੋਰ ਕਾਰਕਾਂ ਦਾ ਮੁਲਾਂਕਣ ਕਰਨ ਦੇ ਲਈ ਕੀਤੀ ਜਾਂਦੀ ਹੈ। ਅਰਜ਼ੀ ਦੇਣ ਦੇ ਲਈ ਸੱਦਾ ਪ੍ਰਾਪਤ ਕਰਨ ਦੇ ਲਈ ਤੁਹਾਡਾ CRS score ਤੁਹਾਡੇ ਸੱਦੇ ਦੇ ਦੌਰ ਦੇ ਘੱਟੋ-ਘੱਟ ਅੰਕ ਸਕੋਰ ਤੋਂ ਉੱਤੇ ਹੋਣਾ ਚਾਹੀਦਾ ਹੈ। ਇਹ ਕੱਟ ਆਫ ਸਕੋਰ ਹਰ ਦੌਰ ਦੇ ਵਿੱਚ ਵੱਖ-ਵੱਖ ਹੋ ਸਕਦੇ ਨੇ। ਤੁਹਾਨੂੰ ਇੱਕ ਅਧਿਕਾਰਤ ਭਾਸ਼ਾ ਟੈਸਟ ਪਾਸ ਕਰਕੇ, ਆਪਣੇ ਪ੍ਰੋਗਰਾਮ ਦੇ ਲਈ ਲੋੜੀਂਦੇ ਘੱਟੋ-ਘੱਟ ਅੰਕ ਪ੍ਰਾਪਤ ਕਰਕੇ ਅਤੇ ਐਕਸਪ੍ਰੈਸ ਐਂਟਰੀ ਦੇ ਲਈ ਯੋਗ ਹੋਣ ਦੇ ਲਈ ਆਪਣੇ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਦੇ ਵਿੱਚ ਨਤੀਜੇ ਦਰਜ ਕਰਕੇ ਆਪਣੇ ਅੰਗਰੇਜ਼ੀ ਜਾਂ ਫ੍ਰੈਂਚ ਭਾਸ਼ਾ ਦੇ ਹੁਨਰਾਂ ਨੂੰ ਸਥਾਪਿਤ ਕਰਨਾ ਚਾਹੀਦਾ ਹੈ। ਤੁਹਾਡੇ ਮੁਹਾਰਤ ਦੇ ਪੱਧਰਾਂ ਦਾ ਮੁਲਾਂਕਣ IRCC ਦੁਆਰਾ ਫ੍ਰੈਂਚ ਲਈ NCLC ਅਤੇ ਅੰਗਰੇਜ਼ੀ ਦੇ ਲਈ ਕੈਨੇਡੀਅਨ ਭਾਸ਼ਾ ਬੈਂਚਮਾਰਕ CLB ਦੀ ਵਰਤੋਂ ਕਰਕੇ ਕੀਤਾ ਜਾਂਦਾ ਹੈ।